ਅਸੀਂ ਅੱਜ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਇਹਨਾਂ ਸੈਲਰਾਂ ਵਾਲਿਆਂ ਵੀਰਾਂ ਨੂੰ ਕਿ ਦੋ ਚੌਂ ਦਿਨਾਂ ਦੇ ਵਿੱਚ ਜਿੱਥੋਂ ਜਿੱਥੋਂ ਵੀ ਤੁਸੀਂ ਚਾਹੇ ਕਿਸੇ ਆੜ੍ਹਤੀਏ ਦੇ ਕਿਸੇ ਤਰੀਕੇ ਨਾਲ ਵੀ ਪੈਸੇ ਕੱਟ ਲਈ ਆ, ਉਹ ਉਸੇ ਹਿਸਾਬ ਨਾਲ ਜਿਹੜੇ ਪੈਸੇ ਵਾਪਸ ਕਰ ਦਿਓ। ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ, ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਕੱਟ ਲੱਗਾ ਆ, ਉਹ ਅਸੀਂ ਲੱਗਣ ਨਹੀਂ ਦਿਆਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੱਟ ਦੀ ਜਿਹੜੀ ਵਾਪਸੀ ਕਰਾਵਾਂਗੇ। ਅੱਜ ਅਸੀਂ ਇੱਕ ਇਸ ਚੈਨਲ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਇਹਨਾਂ ਨੇ ਰਾਤ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅਸੀਂ ਇਹਦੇ ਵਿੱਚ ਸਰਕਾਰ ਦੀ ਇੱਕ ਨਾਕਾਮੀ ਔਰ ਨਿਖੇਧੀ ਸਮਝਦੇ ਹਾਂ ਕਿ ਜੇ ਸੰਘਰਸ਼ 10 ਮਹੀਨੇ ਹੋ ਗਏ ਲਗਭਗ ਚੱਲਦੇ ਨੂੰ, ਉਦੋਂ ਦੀਆਂ ਇਹਨਾਂ ਦੀਆਂ ਜਿਹੜੀਆਂ ਅੱਖਾਂ ਨਹੀਂ ਖੁੱਲ੍ਹੀਆਂ। ਜੇ ਅੱਜ ਕੋਈ ਅਸੀਂ ਸਟੈਂਡ ਲਿਆ ਵਾ ਤੇ ਅੱਜ ਇਹ ਗੌਰਮੈਂਟ ਆ ਜਿਹੜੀਆਂ ਭੱਜ ਤੁਰੀਆਂ ਵਾ। ਪਰ ਦੇਖੋ, ਜਿਹੜਾ ਕਿਸਾਨ ਆ, ਇਹ ਸੱਚੀ ਸੁੱਚੀ ਕਿਰਤ ਕਰਦਾ। ਜਦੋਂ ਜਦੋਂ ਵੀ ਕਿਸੇ ਧਾੜਵੀ ਨੇ ਆਣ ਕੇ ਇਹਨਾਂ ਨੂੰ ਲੁੱਟਿਆ, ਉਦੋਂ ਉਦੋਂ ਹੀ ਗਰਾਊਂਡ ਲੈਵਲ ਤੋਂ ਇਹ ਜਿਹੜਾ ਕਿਸਾਨ ਉੱਠ ਕੇ ਇਹਨੇ ਇਹਨਾਂ ਗੱਲਾਂ ਦਾ, ਇਹਨਾਂ ਕੰਮਾਂ ਦਾ, ਇਹਨਾਂ ਮਾੜੀਆਂ ਨੀਤੀਆਂ ਦਾ ਡਟ ਕੇ ਵਿਰੋਧ ਕੀਤਾ। ਜੋ ਕਿ ਅੱਜ ਦੇ ਵੀ ਹਾਲਾਤ ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡਾ ਇਲਾਕਾ ਲੋਹੀਆਂ, ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ ਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਕਿਤੇ ਕਿਤੇ ਤੇ ਜਿਹੜੀ ਬਿਮਾਰੀ ਹੈ, ਇਹ ਸੁਲਤਾਨਪੁਰ ਤੋਂ ਔਰ ਕਪੂਰਥਲੇ ਤੋਂ ਚੱਲੀ ਆ। ਅਸੀਂ ਅੱਜ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਇਹਨਾਂ ਸੈਲਰਾਂ ਵਾਲਿਆਂ ਵੀਰਾਂ ਨੂੰ ਕਿ ਦੋ ਚੌਂ ਦਿਨਾਂ ਦੇ ਵਿੱਚ ਜਿੱਥੋਂ ਜਿੱਥੋਂ ਵੀ ਤੁਸੀਂ ਚਾਹੇ ਕਿਸੇ ਆੜ੍ਹਤੀਏ ਦੇ ਕਿਸੇ ਤਰੀਕੇ ਨਾਲ ਵੀ ਪੈਸੇ ਕੱਟ ਲਈ ਆ, ਉਹ ਉਸੇ ਹਿਸਾਬ ਨਾਲ ਜਿਹੜੇ ਪੈਸੇ ਵਾਪਸ ਕਰ ਦਿਓ। ਨਹੀਂ ਤੇ ਚੌਂ ਪੰਜਾਂ ਦਿਨਾਂ ਦੇ ਵਿੱਚ ਬਾਅਦ ਜਿਨ੍ਹਾਂ ਜਿਨ੍ਹਾਂ ਦਾ ਵੀ ਸਾਡੇ ਕੋਲ ਰਿਟਨ ਦੇ ਵਿੱਚ ਆਇਆ, ਅਸੀਂ ਉਹਨਾਂ ਉਹਨਾਂ ਦਾ ਮੈਜਿਸਟਰੇਟ ਜੋ ਐਸਡੀਐਮ ਸ਼ਾਹਕੋਟ ਆ, ਮੈਜਿਸਟਰੇਟ ਐਸਡੀਐਮ ਸੁਲਤਾਨਪੁਰ ਆ, ਚਾਹੇ ਕਪੂਰਥਲਾ ਆ, ਤੇ ਚਾਹੇ ਡੀਐਫਓ ਜਲੰਧਰ ਆ, ਚਾਹੇ ਡੀਐਫਓ ਕਪੂਰਥਲਾ ਆ, ਅਸੀਂ ਉਹਨਾਂ ਦੇ ਕਾਊਂਟਰ ਤੇ ਜਿਹੜਾ ਰਿਟਨ ਦੇ ਵਿੱਚ ਜੋ ਸਾਡੇ ਕੋਲ ਆਇਆ ਵਾ, ਜਿਹਦੀ ਜਿਹਦੀ ਵੀ ਸ਼ਿਕਾਇਤ ਜਿਸ ਤਰੀਕੇ ਨਾਲ ਆਈ ਆ, ਅਸੀਂ ਉਸੇ ਤਰੀਕੇ ਨਾਲ ਇਹ ਪਹੁੰਚਾ ਦੇਣੀ ਆ। ਭਲਕੇ ਕੋਈ ਸ਼ੈਲਰ ਵਾਲਾ, ਕੋਈ ਆੜ੍ਹਤੀਆ ਇਹਦੇ ਵਿੱਚ ਇਤਰਾਜ਼ਗੀ ਨਾ ਕਰੇ, ਕਿਉਂਕਿ ਅਸੀਂ ਪਹਿਲਾਂ ਵੀ ਟਾਈਮ ਦੇ ਚੁੱਕੇ ਹਾਂ ਤਾਂ ਅੱਜ ਜਿਹੜਾ ਆਖਰੀ ਟਾਈਮ ਆ। ਇਸ ਕਰਕੇ ਅਸੀਂ ਸੈਲਰ ਵਾਲਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਹਾਡਾ ਕੋਈ ਹੱਕ ਨਹੀਂ ਬਣਦਾ। ਤੁਹਾਨੂੰ ਜੇ ਗੌਰਮੈਂਟ ਨੇ ਕਿਹਾ ਵੀ ਕੱਟ ਲਾਓ, ਫੇਰ ਤੁਸੀਂ ਤਾਂ ਵੀ ਦੱਸ ਦਿਓ, ਨਹੀਂ ਤੇ ਜਿੱਦਾਂ ਵੀ ਤੁਸੀਂ ਜਿਨ੍ਹਾਂ ਦੇ ਪੈਸੇ ਕੱਟੇ ਆ, ਉਹਨਾਂ ਦੇ ਪੈਸੇ ਵਾਪਸ ਕਰੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਠੀਕ ਹੈ।